ਰੱਖ ਲਈਏ।
ਹਾਂਜੀ, ਅਜਨਾਲੇ ਰੱਖ ਲਓ।
ਅਜਨਾਲੇ ਗੁਰਦੁਆਰਾ ਬਾਬਾ ਦੀਪ ਸਿੰਘ ਆ। ਮੈਂ ਪੂਰੀ ਗੱਲ ਕਹਿੰਦਾ, ਅਜਨਾਲੇ ਜਿਹੜੀ ਪ੍ਰੋਗਰਾਮ ਵਾਲੀ, ਅਜਨਾਲੇ ਗੁਰਦੁਆਰਾ ਬਾਬਾ ਦੀਪ ਸਿੰਘ ਆ, ਸੜਕ ਦੇ ਉੱਤੇ ਹੀ। ਭੀੜ ਨਾ ਇਕੱਠੀ ਕਰਿਓ, ਕਾਫਲੇ ਨਾ ਲਿਆਇਓ, ਕੱਲਾ ਕੱਲਾ ਜ਼ਿੰਮੇਵਾਰ ਨੁਮਾਇੰਦਾ ਜਿਹਨੂੰ ਆਟੋਨਮੀ ਦੇ ਕੇ ਭੇਜਿਓ ਵੀ ਜਿਹੜਾ ਫੈਸਲਾ ਹੋਵੇ ਉਹ ਫਾਈਨਲ ਹੋਵੇ। ਇਹ ਨਾ ਉਹ ਕਹਵੇ ਮੈਂ ਜਾ ਕੇ ਉਹਨਾਂ ਨਾਲ ਗੱਲ ਕਰੂੰਗਾ ਤੇ ਫਿਰ ਦੱਸੂੰਗਾ। ਜ਼ਿੰਮੇਵਾਰ ਨੁਮਾਇੰਦਾ ਇੱਕ ਇੱਕ 10 ਵਜੇ ਤੱਕ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ ਭਰਾਵੋ। ਕੋਈ ਤਰੀਕਾ ਬਣਾ ਲਈਏ, ਪੰਜਾਬ ਦੀ ਅਸਲੀ ਤਸਵੀਰ ਪੇਸ਼ ਕਰੀਏ। ਤੇ ਨਾਲ ਦੀ ਨਾਲ ਸਾਡੀ ਇਹ ਵੀ ਚੇਤਾਵਨੀ ਲੈ ਲਓ, ਜਿਹੜੀ ਐਨਜੀਓ ਸੇਵਾ ਕਰਨਾ ਚਾਹੁੰਦੀ ਆ, ਟੀਮਾਂ ਸਾਰਿਆਂ ਕੋਲ ਹੈਗੀਆਂ ਨੇ, ਸਾਰੇ ਇਹਦੇ ਨੁਮਾਇੰਦੇ ਪਹੁੰਚ ਸਕਦੇ ਨੇ। ਜੇ ਕਿਸੇ ਨੇ ਅੜੀ ਕਰਕੇ ਹਉਮੈ ਪੁਗਾਈ ਇੱਥੇ, ਨਾਮ ਜਿਹੜਾ ਮਰਜ਼ੀ ਵਰਤ ਲਓ, ਦਲ ਖਾਲਸਾ ਬਾਹਰ ਕੱਢ ਦਿਓ ਯਾਰ ਇਹਦੇ ਚੋਂ, ਜਿੰਨੇ ਲੈਣੀ ਜ਼ਿੰਮੇਵਾਰੀ ਲੈ ਲੇ। ਪਰ ਜਿਹੜੀ ਸੰਸਥਾ ਆਪਣੀ ਹਉਮੈ ਵਿਖਾ ਕੇ ਨਾ ਨੁਮਾਇੰਦਾ ਪਹੁੰਚਿਆ ਤੇ ਆਪਣੇ ਤਰੀਕੇ ਨਾਲ ਹੀ ਕੰਮ ਚੱਲਿਆ, ਫਿਰ ਅਸੀਂ ਆਹ ਸੜਕ ਨਹੀਂ, ਗੱਡੀਆਂ ਫਿਰ ਡੱਕ ਕੇ ਵਿਖਾ ਲਾਂਗੇ। ਤੁਸੀਂ ਯਾਰ ਪੰਜਾਬ ਘਸਿਆਲਾ ਬਣਾ ਕੇ ਰੱਖਦੇ ਲੱਗੇ, ਅਸੀਂ ਪੈਰਾਂ ਤੇ ਖੜਾ ਕਰਨਾ ਪੰਜਾਬ, ਇਹਨਾਂ ਨੂੰ ਮੰਗਤੇ ਨਹੀਂ ਬਣਾਉਣਾ। ਸੋ ਉਹਦੇ ਲਈ 10 ਵਜੇ ਅਜਨਾਲੇ ਗੁਰਦੁਆਰਾ ਬਾਬਾ ਦੀਪ ਸਿੰਘ, ਸਾਰੀਆਂ ਸੰਸਥਾਵਾਂ ਨੂੰ, ਐਨਜੀਓਜ਼ ਨੂੰ, ਜਿੰਨੇ ਤੁਸੀਂ ਲੱਗੇ ਭਰਾਵੋ ਨਿੱਕੇ ਵੱਡੇ, ਆਪਣਾ ਜ਼ਿੰਮੇਵਾਰ ਨੁਮਾਇੰਦਾ ਭੇਜੋ, ਆਪਣੀ ਸਮਰੱਥਾ ਦੇ ਮੁਤਾਬਕ ਜ਼ਿੰਮੇਵਾਰੀ ਲਈਏ ਅਸੀਂ।
ਮੈਂ ਛੋਟੀ ਜਿਹੀ ਬੇਨਤੀ ਕਰ ਲਾਂ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਹਰ ਫੀਲਡ ਦੇ ਵਿੱਚ ਚਾਰ ਪੰਜ ਤਮਾਸ਼ਬੀਨ ਲੋਕ ਹੁੰਦੇ ਆ, ਸਾਰਾ ਕੁਝ ਮਤਲਬ ਤਬਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਹਾਡੀ ਸਾਰਿਆਂ ਨੂੰ, ਕੌਮ ਨੂੰ, ਪੰਥ ਨੂੰ, ਹੜ੍ਹ ਪੀੜਤ ਇਲਾਕੇ ਨੂੰ, ਪੰਜਾਬ ਨੂੰ ਬਹੁਤ ਲੋੜ ਹੈ ਵੀ ਕਿਸੇ ਦੇ ਆਖੇ ਕੋਈ ਕੰਮ ਆਪਦਾ ਬੰਦ ਨਾ ਕਰਿਓ। ਇਹ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ, ਮੈਂ ਤੁਹਾਡੇ ਦਲ ਖਾਲਸਾ ਦੇ ਚਰਨਾਂ 'ਚ ਬੇਨਤੀ ਕਰਦਾ ਵਾਂ, ਕਿਸੇ ਬੰਦੇ ਤੋਂ ਹਰਟ ਹੋ ਕੇ, ਆਪਣਾ ਮਨ ਦੁਖਾ ਕੇ ਬਾਕੀਆਂ ਲੋਕਾਂ ਦਾ ਹੱਕ ਨਾ ਮਾਰਿਓ। ਸੇਵਾ ਤੁਹਾਡੇ ਲੋਕ ਬਹੁਤ ਮਤਲਬ ਮੰਨਦੇ ਨੇ ਤੇ ਤੁਹਾਡੇ ਨਾਂ ਦੇ ਉੱਤੇ ਉਹ ਦੇਣ ਨੂੰ ਵੀ ਤਿਆਰ ਹੋ ਜਾਂਦੇ ਨੇ। ਇਹ ਕੰਮ ਨਾ ਕਰਿਓ ਵੀ ਸੇਵਾ ਬੰਦ ਨਹੀਂ ਕਰਨੀ। ਜੋ ਆਪਣਾ ਮਨ, ਜੋ ਸਾਡੇ ਮਨ 'ਚ ਗੁੱਸਾ ਹੈ।